ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਜਗ੍ਹਾ ਦਿਖਾਵਾਂਗੇ ਜਿਹੜੀ ਅੱਜ ਤੋਂ ਪੰਜਾਹ ਸਾਲ ਪਿੱਛੇ ਹੈ। ਲੋਹੇ ਦਾ ਖੰਭਾ, ਔਰ ਲੋਹੇ ਦਾ ਖੰਭਾ ਜਿਸ ਤੋਂ ਸਹਿਜ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਲਗਭਗ ਅੱਜ ਤੋਂ ਕੋਈ ਕਰੀਬ ਚਾਲੀ ਤੋਂ ਪੰਜਾਹ ਸਾਲ ਪੁਰਾਣਾ ਹੋਵੇਗਾ ਔਰ ਇਹ ਛੱਤ ਦੇ ਵਿੱਚੋਂ ਨਿਕਲ ਕੇ ਉੱਪਰ ਤੱਕ ਆਇਆ ਹੋਇਆ। ਸਮੇਂ ਦੀਆਂ ਸਰਕਾਰਾਂ ਬਦਲੀਆਂ, ਹਾਲਾਤ ਬਦਲੇ, ਵਿਭਾਗ ਬਦਲੇ, ਵਿਭਾਗ ਨੂੰ ਹਾਈਟੈਕ ਕੀਤਾ ਗਿਆ, ਪਰ ਇਹ ਕੰਮ ਜਿਉਂ ਦਾ ਤਿਉਂ ਹਜੇ ਵੀ ਚੱਲ ਰਿਹਾ। ਇਹ ਕੋਈ ਸਲਮ ਏਰੀਆ ਨਹੀਂ ਹੈ, ਕਿ ਮਹਾਨਗਰ ਦਾ ਸਲਮ ਏਰੀਆ ਨਹੀਂ ਹੈ, firozpur ਸ਼ਹਿਰ ਦੀ ਬਸਤੀ ਟੈਂਕਾਂ ਵਾਲੀ ਹੈ, ਜਿੱਥੇ ਲੋਕ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਜੀ ਬਤੀਤ ਕਰ ਰਹੇ ਹਨ। ਔਰ ਇਹ ਦੇਖੋਗੇ ਉੱਪਰ ਪਰਨਾਲਾ ਹੈਗਾ, ਅਗਰ ਬਰਸਾਤ ਆਉਂਦੀ ਹੋਵੇਗੀ ਤਾਂ ਬਰਸਾਤ ਦਾ ਪਾਣੀ, ਪਰਨਾਲੇ ਦਾ ਪਾਣੀ ਤਾਰਾਂ ਨੂੰ ਛੂਹ ਕੇ ਲੰਘਦਾ ਹੋਏਗਾ। ਇਸ ਪਰਿਵਾਰ ਵੱਲੋਂ ਗਰਮੀ ਤੋਂ ਬਚਣ ਲਈ ਇੱਕ ਕੂਲਰ ਵੀ ਲਾਇਆ ਹੋਇਆ, ਔਰ ਕੂਲਰ ਦੇਖੋ ਤਾਰਾਂ ਦੇ ਬਿਲਕੁਲ ਨਾਲ ਹੈ, ਕੂਲਰ ਬਿਲਕੁਲ ਤਾਰਾਂ ਦੇ ਨਾਲ ਹੈ। ਉਹ ਇਹਨਾਂ ਦਾ ਰਹਿਣ ਵਾਲਾ ਕਮਰਾ, ਆਹ ਰਸੋਈ ਹੈ। ਔਰ ਇਹ ਪਰਿਵਾਰ ਰੋਜ਼ਾਨਾ ਸੈਂਕੜੇ ਵਾਰ ਇਹ ਤਾਰਾਂ ਦੇ ਥੱਲਿਓਂ ਦੀ ਹੋ ਕੇ ਉਸ ਪਾਰ ਜਾਂਦਾ ਹੋਏਗਾ। ਕਦੀ ਇਹਨਾਂ ਨੂੰ ਬਾਹਰ ਕੱਢਣ ਲਈ ਜਾਂ ਇਹਨਾਂ ਨੂੰ ਪਾਸੇ ਕਰਨ ਲਈ ਤੁਸੀਂ ਬਿਜਲੀ ਵਿਭਾਗ ਨੂੰ ਕਿਹਾ ਨਹੀਂਗਾ?
ਕਿਹਾ ਸਰ, ਕਿੰਨੇ ਵਾਰੀ ਕਿਹਾ, ਪਰ ਆਉਂਦੇ ਆ, ਵੇਖ ਕੇ ਚਲੇ ਜਾਂਦੇ ਬਸ।
ਵੇਖ ਕੇ ਚੱਲ ਜਾਂਦੇ?
ਹਾਂ, ਸੁਣ ਸੁਣਾਈ ਕੋਈ ਵੀ ਨਹੀਂ ਕਰਦੇ।
ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਮੈਨੂੰ ਤਾਂ ਚਾਰ ਚਾਰ ਕੁ ਸਾਲ ਹੋ ਗਏ ਵਿਆਹ ਕੇ ਆਈ ਨੂੰ, ਨੂੰਹ ਆ ਮੈਂ ਇੱਥੋਂ ਦੀ।
ਅੱਛਾ, ਤੁਸੀਂ ਇਸ ਘਰ ਦੇ ਨੂੰਹ?
ਹਾਂਜੀ।
ਜਦੋਂ ਤੁਸੀਂ ਇਸ ਘਰ 'ਚ ਵਿਆਹ ਕੇ ਨਵੇਂ ਨਵੇਂ ਆਏ, ਕੀ ਤੁਹਾਨੂੰ ਇਸ ਤਾਰਾਂ ਤੋਂ ਡਰ ਨਹੀਂ ਲੱਗਿਆ?
ਹਾਂਜੀ, ਡਰ ਬਹੁਤ ਲੱਗਿਆ, ਪਰ ਨੀਚੇ ਦੀ ਹੋ ਕੇ ਆਈਦਾ ਸੀਗਾ। ਸਾਰਾ ਦਿਨ ਲੱਗਿਆ ਹੀ ਰਹਿੰਦਾ, ਨੀਚੇ ਜਾਣਾ ਉੱਪਰ, ਨੀਚੇ ਵੀ ਘਰ ਹੈ, ਉੱਪਰ ਵੀ ਹੈ।
ਜਿਸ ਤਰ੍ਹਾਂ ਗੱਲ ਕਰੀਏ, ਲੋਹੇ ਦਾ ਖੰਭਾ ਆ ਔਰ ਇਹਦੇ ਨਾਲ ਤਾਰਾਂ ਆ, ਲੈਂਟਰ ਦੇ ਵਿੱਚ ਦੀ ਉੱਪਰ ਆ ਰਿਹਾ ਹੋਇਆ। ਜਦੋਂ ਬਾਰਿਸ਼ ਹੁੰਦੀ ਹੈ ਇਹਦੇ ਕਰੰਟ ਆਉਂਦਾ, ਛੱਤ ਵਿੱਚ ਵੀ ਕਰੰਟ ਆਉਂਦਾ ਹੋਊਗਾ?
ਹਾਂਜੀ, ਆਂਦਾ ਹੈ, ਕਿੰਨੇ ਵਾਰੀ ਆਇਆ ਛੱਤ 'ਚ ਕਰੰਟ ਵੀ, ਬਹੁਤ ਵਾਰੀ ਸਾਨੂੰ ਲੱਗਿਆ ਵੀ ਹੈ।
Punjab ਰਾਜ ਬਿਜਲੀ ਬੋਰਡ, ਜਿਸ ਨੂੰ ਸਮੇਂ ਦੀਆਂ ਸਰਕਾਰਾਂ ਨੇ ਬਦਲ ਕੇ Punjab State Power Corporation Limited ਰੱਖ ਦਿੱਤਾ ਗਿਆ, ਤਾਂ ਹੌਲੀ ਹੌਲੀ ਇਸ ਵਿਭਾਗ ਨੂੰ ਹਾਈਟੈਕ ਕਰਦੇ ਹੋਏ ਪਹਿਲਾਂ ਤਾਂ ਜਿਹੜੇ ਹੈਗੇ ਸੀਗੇ ਮੀਟਰ ਡਿਜੀਟਲ ਕੀਤੇ, ਤਾਂ ਹੁਣ ਜਿਹੜੇ ਹੈਗੇ ਆ ਮੀਟਰਾਂ ਨੂੰ ਹਾਈਟੈਕ ਕਰਦੇ ਹੋਏ ਚਿੱਪ ਵਾਲੇ ਮੀਟਰ ਲਾ ਦਿੱਤੇ ਗਏ, ਤਾਂ ਕਿ ਮੀਟਰ ਦੀ ਸਥਿਤੀ, ਬਿਜਲੀ ਦੀ ਸਥਿਤੀ, ਬਿੱਲ ਦੀ ਸਥਿਤੀ ਨੂੰ ਜਿਹੜੇ ਹੈਗੇ ਦਫ਼ਤਰਾਂ ਦੇ ਅੰਦਰ ਬੈਠ ਕੇ ਹੀ ਜਾਣਿਆ ਜਾ ਸਕੇ। ਪਰ ਇੰਨਾ ਸਭ ਕੁਝ ਹੋਣ ਦੇ ਬਾਵਜੂਦ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਜਗ੍ਹਾ ਦਿਖਾਵਾਂਗੇ ਜਿਹੜੀ ਅੱਜ ਤੋਂ ਪੰਜਾਹ ਸਾਲ ਪਿੱਛੇ ਹੈ। Power State Corporation Limited hitech ਹੋ ਚੁੱਕਾ ਹੈ, ਪਰ ਉਹਨਾਂ ਦੇ ਕੰਮ ਜਿਹੜੇ ਹੈਗੇ ਨੇ ਅੱਜ ਤੋਂ ਪੰਜਾਹ ਸਾਲ ਪੁਰਾਣੇ ਨੇ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ firozpur ਸ਼ਹਿਰ ਦੇ ਵਿਚਾਲੇ ਵਸਦੀ ਬਸਤੀ ਟੈਂਕਾਂ ਵਾਲੀ। ਇਹ ਕੋਈ ਸਲਮ ਏਰੀਆ ਨਹੀਂ ਹੈ, ਕਿ ਮਹਾਨਗਰ ਦਾ ਸਲਮ ਏਰੀਆ ਨਹੀਂ ਹੈ, firozpur ਸ਼ਹਿਰ ਦੀ ਬਸਤੀ ਟੈਂਕਾਂ ਵਾਲੀ ਹੈ, ਜਿੱਥੇ ਲੋਕ ਆਪਣੇ ਰੋਜ਼ਮਰਰਾ ਦੀ ਜ਼ਿੰਦਗੀ ਜੀ ਬਤੀਤ ਕਰ ਰਹੇ ਹਨ। ਤੁਸੀਂ ਦੇਖ ਰਹੇ ਹੋ, ਅਸੀਂ ਇਸ ਵਕਤ ਇੱਕ ਘਰ ਦੀ ਛੱਤ ਦੇ ਉੱਪਰ ਖੜੇ ਹਾਂ। ਮੈਂ ਕੈਮਰਾਮੈਨ ਦਿਖਾ ਕਹਾਂਗਾ ਤਾਂ ਇੱਕ ਇੱਧਰ ਦਿਖਾਣ, ਆ ਇੱਕ ਪੋਲ ਹੈਗਾ, ਲੋਹੇ ਦਾ ਖੰਭਾ, ਔਰ ਲੋਹੇ ਦਾ ਖੰਭਾ ਜਿਸ ਤੋਂ ਸਹਿਜ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਲਗਭਗ ਅੱਜ ਤੋਂ ਕੋਈ ਕਰੀਬ ਚਾਲੀ ਤੋਂ ਪੰਜਾਹ ਸਾਲ ਪੁਰਾਣਾ ਹੋਵੇਗਾ ਔਰ ਇਹ ਛੱਤ ਦੇ ਵਿੱਚੋਂ ਨਿਕਲ ਕੇ ਉੱਪਰ ਤੱਕ ਆਇਆ ਹੋਇਆ। ਸਮੇਂ ਦੀਆਂ ਸਰਕਾਰਾਂ ਬਦਲੀਆਂ, ਹਾਲਾਤ ਬਦਲੇ, ਵਿਭਾਗ ਬਦਲੀ, ਵਿਭਾਗ ਨੂੰ ਹਾਈਟੈਕ ਕੀਤਾ ਗਿਆ, ਪਰ ਇਹ ਕੰਮ ਜਿਉਂ ਦਾ ਤਿਉਂ ਹਜੇ ਵੀ ਚੱਲ ਰਿਹਾ। ਔਰ ਦੂਜੇ ਪਾਸੇ ਮੈਂ ਜਿਹੜਾ ਹੈਗਾ ਤੁਹਾਨੂੰ ਦਿਖਾਵਾ ਚਾਹਾਂਗਾ ਕਿ ਇਹ ਤਾਰਾਂ ਜਿਹੜੀਆਂ ਹੈਗੀਆਂ ਇੱਕ ਘਰ ਦੇ ਵਿੱਚੋਂ ਹੁੰਦੀਆਂ ਹੋਈਆਂ ਦੂਸਰੇ ਘਰ, ਦੂਸਰੇ ਤੋਂ ਤੀਸਰੇ ਔਰ ਤੀਸਰੇ ਘਰ ਤੋਂ ਚੌਥੇ ਤੋਂ ਪੰਜਵੇਂ, ਛੇਵੇਂ ਘਰ ਤੱਕ ਦੀ ਛੱਤ ਉੱਪਰ ਦੀ ਲੰਘਦੀਆਂ ਹਨ। ਔਰ ਹਾਲ ਇਹ ਹਨ ਕਿ ਇਸ ਘਰ ਦੇ ਜਿਹੜੇ ਹਾਲਾਤ ਜਿਹੜੇ ਹੈਗੇ, ਹਾਲ ਤੁਸੀਂ ਸਾਫ਼ ਦੇਖ ਰਹੇ ਹੋ। ਔਰ ਇਹ ਦੇਖੋਗੇ ਉੱਪਰ ਪਰਨਾਲਾ ਹੈਗਾ, ਅਗਰ ਬਰਸਾਤ ਆਉਂਦੀ ਹੋਵੇਗੀ ਤਾਂ ਬਰਸਾਤ ਦਾ ਪਾਣੀ, ਪਰਨਾਲੇ ਦਾ ਪਾਣੀ ਤਾਰਾਂ ਨੂੰ ਛੂਹ ਕੇ ਲੰਘਦਾ ਹੋਏਗਾ। ਇਸ ਪਰਿਵਾਰ ਵੱਲੋਂ ਗਰਮੀ ਤੋਂ ਬਚਣ ਲਈ ਇੱਕ ਕੂਲਰ ਵੀ ਲਾਇਆ ਹੋਇਆ। ਔਰ ਕੂਲਰ ਦੇਖੋ ਤਾਰਾਂ ਦੇ ਬਿਲਕੁਲ ਨਾਲ ਹੈ, ਕੂਲਰ ਬਿਲਕੁਲ ਤਾਰਾਂ ਦੇ ਨਾਲ ਹੈ। ਉਹ ਇਹਨਾਂ ਦਾ ਰਹਿਣ ਵਾਲਾ ਕਮਰਾ ਆ ਰਸੋਈ ਹੈ। ਔਰ ਇਹ ਪਰਿਵਾਰ ਰੋਜ਼ਾਨਾ ਸੈਂਕੜੇ ਵਾਰ ਇਹ ਤਾਰਾਂ ਦੇ ਥੱਲਿਓਂ ਦੀ ਹੋ ਕੇ ਉਸ ਪਾਰ ਜਾਂਦਾ ਹੋਏਗਾ, ਸਤਾਰਾਂ ਤਾਰਾਂ ਦੇ ਥੱਲੇ ਦੀ ਹੋ ਕੇ ਇਸ ਪਾਰ ਆਉਂਦਾ ਹੋਏਗਾ। ਇਸ ਪਰਿਵਾਰ ਦੀਆਂ ਜਿਹੜੇ ਕੁਝ ਮਹਿਲਾਵਾਂ ਇੱਥੇ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ। ਭੈਣ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ?
ਹੁਣ ਤਾਂ ਚਾਲੀ ਸਾਲ ਹੋ ਗਏ ਸਰ।
ਚਾਲੀ ਸਾਲ ਹੋ ਗਏ ਰਹਿੰਦਿਆਂ ਨੂੰ। ਆ ਜੋ ਤਾਰਾਂ ਹੈਗੀਆਂ ਦੇਖ ਕੇ ਸਾਨੂੰ ਡਰ ਆਉਂਦਾ, ਕੀ ਤੁਹਾਨੂੰ ਡਰ ਨਹੀਂ ਆਉਂਦਾ?
ਆਉਂਦਾ ਸਰ ਜੀ, ਬਹੁਤ ਜ਼ਿਆਦਾ ਡਰ ਲੱਗਦਾ ਸਾਨੂੰ।
ਆਉਂਦਾ ਹੈ ਜੀ। ਕਦੀ ਇਹਨਾਂ ਨੂੰ ਬਾਹਰ ਕੱਢਣ ਲਈ ਜਾਂ ਇਹਨਾਂ ਨੂੰ ਪਾਸੇ ਕਰਨ ਲਈ ਤੁਸੀਂ ਬਿਜਲੀ ਵਿਭਾਗ ਨੂੰ ਕਿਹਾ ਨਹੀਂਗਾ?
ਕਿਹਾ ਸਰ, ਕਿੰਨੇ ਵਾਰੀ ਕਿਹਾ, ਪਰ ਆਉਂਦੇ ਆ, ਵੇਖ ਕੇ ਚਲੇ ਜਾਂਦੇ ਬਸ।
ਵੇਖ ਕੇ ਚੱਲ ਜਾਂਦੇ?
ਹਾਂ, ਸੁਣ ਸੁਣਾਈ ਕੋਈ ਵੀ ਨਹੀਂ ਕਰਦੇ।
ਬਿੱਲ ਭਰਦੇ ਹੋ ਤੁਸੀਂ?
ਹਾਂਜੀ। ਬਿਲ ਜਿੱਥੇ ਪਤਾ ਨਹੀਂ ਕਰਦਾ ਦੇਵਾ।
ਕਿੰਨਾ ਬਿੱਲ ਆਉਂਦਾ? ਸਾਰੇ ਘਰਾਂ ਦੇ ਮੀਟਰ ਲੱਗੇ ਹੋਏ?
ਹਾਂਜੀ, ਸਾਰਿਆਂ ਦੇ ਲੱਗੇ ਹੋਏ।
ਪਾਣੀ ਦੀ ਸਪਲਾਈ ਆਉਂਦੀ ਹੈ ਜੀ?
ਹਾਂਜੀ।
ਦੇਖੋ, ਘਰ ਦੇ ਵਿੱਚ ਮੀਟਰ ਵੀ ਹੈਗਾ ਆ, ਬਿੱਲ ਵੀ ਭਰਦੇ ਆ ਸਰਕਾਰ ਨੂੰ, ਪਾਣੀ ਦੀ ਸਪਲਾਈ ਵੀ ਹੈ, ਸਰਕਾਰ ਨੇ ਸਭ ਸਹੂਲਤਾਂ ਦੇ ਰੱਖਿਆ ਆ, ਪਰ ਆਹ ਇੱਕ ਸਹੂਲਤ ਜਿਹੜੀ ਹੈਗੀ ਆ ਇਹ ਇਹਨਾਂ ਦੀ ਮੌਤ ਦਾ ਜਿਹੜਾ ਹੈਗਾ ਆ ਕਾਰਨ ਬਣਦੀ ਨਜ਼ਰ ਆ ਰਹੀ ਹੈ। ਦੂਸਰੇ ਭੈਣ ਜੀ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ। ਕੀ ਨਾਮ ਹੈ ਤੁਹਾਡਾ ਭੈਣ ਜੀ?
ਮੇਰਾ ਨਾਮ ਮੰਨੂ ਹੈ।
ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ ਹੋ?
ਮੈਨੂੰ ਤਾਂ ਚਾਰ ਚਾਰ ਕੁ ਸਾਲ ਹੋ ਗਏ ਵਿਆਹ ਕੇ ਆਈ ਨੂੰ, ਨੂੰਹ ਆ ਮੈਂ ਇੱਥੋਂ ਦੀ।
ਅੱਛਾ, ਤੁਸੀਂ ਇਸ ਘਰ ਦੇ ਨੂੰਹ?
ਹਾਂਜੀ।
ਜਦੋਂ ਤੁਸੀਂ ਘਰ 'ਚ ਵਿਆਹ ਕੇ ਨਵੇਂ ਨਵੇਂ ਆਏ, ਕੀ ਤੁਹਾਨੂੰ ਇਸ ਤਾਰਾਂ ਤੋਂ ਡਰ ਨਹੀਂ ਲੱਗਿਆ?
ਹਾਂਜੀ, ਡਰ ਬਹੁਤ ਲੱਗਿਆ, ਪਰ ਨੀਚੇ ਦੀ ਹੋ ਕੇ ਆਈਦਾ ਸੀਗਾ।
ਨੀਚੇ ਦੇ ਹੋ ਕੇ ਲੰਘਦੇ ਹੋ ਤੇ ਥੱਲੇ ਜਿਸ ਤਰ੍ਹਾਂ ਆਣਾ ਜਾਣਾ, ਇਸ ਕਮਰੇ ਜਾਣਾ ਜਾਂ ਉਸ ਕਮਰੇ ਜਾਣਾ, ਕਿੰਨੀ ਵਾਰ ਜਾਣਾ ਆਉਣਾ ਹੋ ਜਾਂਦਾ ਹੁਣ?
ਸਾਰਾ ਦਿਨ ਲੱਗਿਆ ਹੀ ਰਹਿੰਦਾ, ਨੀਚੇ ਜਾਣਾ ਉੱਪਰ ਨੀਚੇ ਵੀ ਘਰ ਹੈ, ਉੱਪਰ ਵੀ ਹੈ।
ਬੱਚੇ ਵੀ ਰਹਿੰਦੇ ਤੁਹਾਡੇ ਨਾਲ?
ਹਾਂਜੀ, ਮੇਰਾ ਛੋਟਾ ਸਾਲ ਦਾ ਬੱਚਾ ਹੈ।
ਸਾਲ ਦਾ ਬੱਚਾ ਆ?
ਹਾਂਜੀ।
ਤੇ ਸਾਲ ਦੇ ਬੱਚੇ ਨੂੰ ਖੇਡਣ ਲਈ ਜਗ੍ਹਾ ਵੀ ਚਾਹੀਦੀ ਹੋਊਗੀ, ਤਾਂ ਫਿਰ ਕਿੱਦਾਂ ਖੇਡਦਾ ਹੋਊਗਾ?
ਅੰਦਰ ਹੀ ਬਸ ਰਹੀਦਾ, ਅੰਦਰ ਹੀ ਰੱਖੀਦਾ ਹੈ ਸਰ।
ਮਤਲਬ ਕਮਰੇ 'ਚ ਬੰਦ ਹੀ ਰਹਿੰਦਾ ਹੈ?
ਹਾਂਜੀ।
ਪੂਰਾ ਧਿਆਨ ਰੱਖਣਾ ਪੈਂਦਾ ਹੋਵੇਗਾ ਕਿ ਬੱਚਾ ਬਾਹਰ ਨਾ ਜਾਵੇ।
ਹਾਂਜੀ, ਕੋਈ ਨਾ ਕੋਈ ਕੋਲੇ ਹੁੰਦਾ ਹੈ ਬੱਚੇ ਦੇ।
ਜਿਸ ਤਰ੍ਹਾਂ ਗੱਲ ਕਰੀਏ, ਲੋਹੇ ਦਾ ਖੰਭਾ ਆ ਔਰ ਇਹਦੇ ਨਾਲ ਤਾਰਾਂ ਆ, ਲੈਂਟਰ ਦੇ ਵਿੱਚ ਦੀ ਉੱਪਰ ਆ ਰਿਹਾ ਹੋਇਆ, ਜਦੋਂ ਬਾਰਿਸ਼ ਹੁੰਦੀ ਹੈ ਇਹਦੇ ਕਰੰਟ ਆਉਂਦਾ, ਛੱਤ ਵਿੱਚ ਵੀ ਕਰੰਟ ਆਉਂਦਾ ਹੋਊਗਾ?
ਹਾਂਜੀ, ਆਂਦਾ ਹੈ, ਕਿੰਨੇ ਵਾਰੀ ਆਇਆ ਛੱਤ 'ਚ ਕਰੰਟ ਵੀ, ਬਹੁਤ ਵਾਰੀ ਸਾਨੂੰ ਲੱਗਿਆ ਵੀ ਹੈ।
ਬਹੁਤ ਔਖਾ ਹੀ ਫਿਰ ਤਾਂ।
ਹਾਂਜੀ, ਬਹੁਤ ਔਖਾ ਸਰ।
ਮੇਰਾ ਖਿਆਲ ਪਿਛਲੀ ਵਾਰੀ ਜੰਗ ਦੇ ਮਾਹੌਲ ਹਾਲਾਤ ਬਣਿਆ ਸੀਗੇ, ਉਹਨਾਂ ਤੁਹਾਨੂੰ ਜੰਗ ਤੋਂ ਡਰ ਨਹੀਂ ਲੱਗਿਆ ਹੋਣਾ ਜਿੰਨਾ ਇਸ ਚੀਜ਼ ਤੋਂ ਡਰ ਲੱਗਦਾ।
ਹੋਰ ਬਹੁਤ ਸਾਰੇ ਸਾਡੇ ਤੇ ਰਿਸ਼ਤੇਦਾਰ ਵੀ ਨਹੀਂ ਆਉਂਦੇ ਉੱਪਰ, ਕੋਈ ਵੀ ਨਹੀਂ ਆਉਂਦਾ।
ਅੱਛਾ, ਇਹ ਹਾਲਾਤ ਦੇਖ ਕੇ ਤੁਹਾਡੇ ਜਿਹੜੇ ਰਿਸ਼ਤੇਦਾਰ ਹੈਗੇ ਉਹ ਵੀ ਨਹੀਂ ਆਉਂਦੇ?
ਨਹੀਂ ਆਉਂਦੇ।
ਦੇਖੋ ਵਿਭਾਗ ਦੇ ਕਾਰਨਾਮੇ, ਇਹ ਲੋਕ ਅਹ, ਜਿਹੜੇ ਹੈਗੇ ਆ ਇਸ ਤਰ੍ਹਾਂ ਦੀ ਜ਼ਿੰਦਗੀ ਜੀ ਰਹੇ ਆ ਕਿ ਇਹਨਾਂ ਦੇ ਰਿਸ਼ਤੇਦਾਰ ਜਿਹੜੇ ਹੈਗੇ ਵੀ ਇਹਨਾਂ ਕੋਲ ਆਉਣਾ ਮੁਨਾਸਬ ਨਹੀਂ ਸਮਝਦੇ, ਕਿਉਂਕਿ ਇਹਨਾਂ ਦੇ ਹਾਲਾਤ ਘਰ ਦੇ ਅੰਦਰ, ਘਰ ਦੀ ਛੱਤ ਉੱਪਰ ਜੇ ਦੇਖਿਆ ਜਾਏ ਤਾਂ ਮੌਤ ਸਾਫ਼ ਬੈਠੀ ਹੋਈ ਹੈ। ਸੋ ਮੈਂ ਨਿੱਜੀ ਤੌਰ ਤੇ ਵਿਭਾਗ ਨੂੰ ਗੁਜ਼ਾਰਿਸ਼ ਕਰਾਂਗਾ ਕਿ ਇਹਨਾਂ ਪਰਿਵਾਰਾਂ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਭੈਣਾਂ ਦੀ ਸੁਣਵਾਈ ਕੀਤੀ ਜਾਵੇ, ਤਾਂ ਕਿ ਆਪਣੀ ਰੋਜ਼ਮਰਰਾ ਦੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਖੁਸ਼ੀ-ਖੁਸ਼ੀ ਬਸਰ ਕਰ ਸਕਣ। ਕੈਮਰਾਮੈਨ ਦੇ ਨਾਲ ਹਰਜੀਤ ਸਿੰਘ, firozpur.